ਹੈਲੋ ਦੋਸਤੋ, ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਤੁਹਾਨੂੰ ਪਤਾ ਹੀ ਹੈ, ਮੋਟਰਸਾਈਕਲ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਆਪਾਂ ਜਾ ਰਹੇ ਹਾਂ ਸ੍ਰੀ ਅਨੰਦਪੁਰ ਸਾਹਿਬ। ਤੇ ਮੈਂ ਇੱਥੋਂ ਜਾਊਂਗਾ ਪਹਿਲਾਂ ਜਲੰਧਰ। ਜਲੰਧਰ ਮੇਰਾ ਦੋਸਤ ਹੈਗਾ ਮਿਲਨਦੀਪ ਰਾਈਡਰ, ਅਤੇ ਆਪਾਂ ਉਹਦੇ ਨਾਲ ਮਿਲਾਂਗੇ ਉੱਥੇ ਜਾ ਕੇ। ਉਸ ਤੋਂ ਬਾਅਦ ਆਪਾਂ ਜਾਵਾਂਗੇ ਅੱਗੇ। ਤੇ ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲ ਆਪਣਾ ਰੈਡੀ ਵਰ ਰੈਡੀ, ਠੀਕ ਹੈ। ਹਾਂਜੀ, ਹੁਣ ਆਪਾਂ ਘਰੋਂ ਚੱਲ ਪਏ ਆਂਗੇ ਤੇ ਹੁਣ ਆਪਾਂ ਪਵਾਵਾਂਗੇ ਪੈਟਰੋਲ, ਟੈਂਕੀ ਕਰਾਵਾਂਗੇ ਫੁੱਲ ਘਰ ਵਾਲੇ ਸਾਹਮਣੇ ਪੈਟਰੋਲ ਪੰਪ ਤੋਂ। ਲੈ ਬਈ, ਫੁੱਲ ਕਰ ਦੇ ਟੈਂਕੀ।
ਫਿਰ ਚਲਾ ਦੀ।
ਉਹ ਫਿਰ ਹੀ ਚਲਾ ਦੇ।
ਆਹੀ ਪਾਣਾ ਕਿ ਦੂਜਾ?
ਸਿੰਪਲ ਹੀ ਪਾ ਦੇ, ਬਥੇਰਾ ਮਹਿੰਗਾ। ਹਾਂਜੀ, ਆਪਾਂ ਪਹੁੰਚ ਗਏ ਹਾਂ ਬਰਨਾਲੇ ਤੇ ਬਰਨਾਲੇ ਖੜੇ ਆਂਗੇ। ਤੇ ਪਰਨਾ ਮੈਂ ਤਾਂ ਨਹੀਂ ਬੰਨਿਆ ਹੈਗਾ ਕਿਉਂਕਿ ਹੈਲਮਟ ਲੈਣਾ ਪੈਂਦਾ ਫਿਰ ਰੋਡ ਤੇ, ਕਿਉਂਕਿ ਰੋਡ ਚੱਲਦਾ ਵੱਧ ਹੈਗਾ। ਤੇ ਹੁਣ ਆਪਾਂ ਬਰਨਾਲੇ ਪਹੁੰਚ ਗਏ ਆਂਗੇ। ਲਓ ਜੀ, ਅਸੀਂ ਗੜ੍ਹਸ਼ੰਕਰ ਪਹੁੰਚ ਗਏ ਹਾਂ। ਤੁਸੀਂ ਦੇਖ ਸਕਦੇ ਹੋਗੇ ਕਿੰਨੀ ਜ਼ਿਆਦਾ ਟ੍ਰੈਫਿਕ ਆ ਗਈ ਰੋਡ ਦੇ ਉੱਤੇ। ਤੁਹਾਨੂੰ ਇੱਧਰ ਦਿਖਾਉਣਾਗਾ। ਇਹ ਮੇਰਾ ਦੋਸਤ ਆ ਦੀਪ ਜਲੰਧਰ ਤੋਂ, ਇਹਦੇ ਕਰਕੇ ਮੈਂ ਜਲੰਧਰ ਵਿੱਚ ਦੀ ਆਇਆਗਾ। ਇਹ ਕਹਿੰਦਾ ਇਕੱਠੇ ਚੱਲਾਂਗੇ, ਮੈਂ ਕਿਹਾ ਠੀਕ ਹੈ, ਤਾਂ ਕਰਕੇ ਹੁਣ ਅਸੀਂ ਇੱਧਰ ਦੀ ਆਏ ਆਂਗੇ।
ਹਾਂਜੀ ਬਾਈ ਜੀ, ਆਪਾਂ ਪਹੁੰਚ ਗਏ ਅਨੰਦਪੁਰ। ਇੱਥੋਂ ਜਿੱਥੇ ਆਪਾਂ ਖੜੇ ਹਾਂ, ਅਨੰਦਪੁਰ ਸਾਹਿਬ, ਤੇ ਬਾਈ ਵੀ ਨਾਲੇ ਆਪਣੇ ਰਜਦੀਪ ਰਾਈਡਰ। ਤੇ ਆਹ ਖੜੀ ਆ ਬਾਈ ਦੀ ਬਾਈਕ, ਤੇ ਆਪਾਂ ਪੁਲ ਤੇ ਖੜੇ ਇਸ ਟਾਈਮ। ਤੁਸੀਂ ਦੇਖ ਆ ਦੇਖੋ ਸੰਗਤ, ਇਹ ਜਿਹੜੀ ਸੰਗਤ ਹੈ ਨਾ, ਇਹ ਸਾਰੀ ਸੰਗਤ ਬੱਸ ਤੇ ਆ ਰਹੀ ਹੈਗੀ, ਜਿਹੜੀ ਇੱਧਰੋਂ ਆ ਰਹੀ ਹੈ ਅਨੰਦਪੁਰ ਤੋਂ ਆ ਰਹੀ ਹੈ। ਤੇ ਮੈਂ ਤੁਹਾਨੂੰ ਨੈਣਾ ਦੇਵੀ ਦਾ ਮੰਦਿਰ ਦਿਖਾਉਣਾ ਗਾ। ਤੇ ਓਕੇ। ਤੇ ਜਿਹੜੀ ਆਹ ਪਹਾੜੀ ਦਿੰਦੀ ਹੈਗੀ, ਜਿੱਥੇ ਮੇਰੀ ਉਂਗਲ ਹੈ, ਇਹਦੇ ਉੱਤੇ ਮਾਤਾ ਨੈਣਾ ਦੇਵੀ ਦਾ ਮੰਦਿਰ ਹੈ। ਜਿਹੜੇ ਪੁਲ ਤੇ ਅਸੀਂ ਖੜੇ ਆ ਨਾ, ਜਦੋਂ ਸਾਧਨ ਲੰਘਦਾ ਹਿਲਦਾ ਬਹੁਤ ਹੈਗਾ। ਆਹ ਖੜਾ ਜੀ ਆਪਣਾ 911, 911, ਪਤਾ ਨਹੀਂ ਦੱਬਦਾ ਕਿੱਥੇ ਹੈ। ਇਹਨੇ ਵੀ ਆਪਾਂ ਨੂੰ ਕਈ ਯਾਤਰਾ ਕਰਾਤੀਆਂ, ਹੇਮਕੁੰਟ ਦੀ ਕਰਾਇਆ ਇਸ ਵਾਰ, ਐਤਕੀ ਦੁਬਾਰੇ ਫੇਰ ਤਿਆਰੀ ਹੈ। ਬਾਬਾ ਸੁੱਖ ਰੱਖੇ। ਆ ਖੜੇ ਆ ਬਿਲਕੁਲ ਪਾਣੀ ਥੋੜਾ ਥੋੜਾ, ਲੇਕਿਨ ਬਿਲਕੁਲ ਸਾਫ਼ ਆ ਰਿਹਾ ਪਾਣੀ। ਉਹ ਆ ਰਹੀ ਹੈ। ਦੇਖੀ ਜਾਂਦੇ ਆ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਸ੍ਰੀ ਅਨੰਦਪੁਰ ਸਾਹਿਬ। ਆਪਾਂ ਗੜ੍ਹ ਸ਼ੰਕਰ ਵਾਲੀ ਸਾਈਡ ਤੋਂ ਆਏ ਆਂਗੇ, ਤੇ ਤੁਸੀਂ ਦੇਖ ਸਕਦੇ ਹੋਗੇ ਰਸ ਬਹੁਤ ਜ਼ਿਆਦਾ ਹੈਗਾ। ਅੱਗੇ ਜਾਂਦੇ ਤਾਂ ਹੈਗੇ ਨੇ ਸਾਧਨ, ਕਾਫੀ ਕਾਫੀ ਟਾਈਮ ਲੱਗ ਜਾਂਦਾ ਹੈਗਾ। ਤੇ ਹੁਣ ਆਪਾਂ ਖੜੇ ਹਾਂ ਬਿਲਕੁਲ ਅਨੰਦਪੁਰ, ਜਿਹੜੀ ਅਨੰਦਪੁਰ ਸਾਈਡ ਨੂੰ ਸੜਕ ਜਾਂਦੀ ਹੈਗੀ, ਤੇ ਆਪਾਂ ਖੜੇ ਹਾਂ ਨੈਣਾ ਦੇਵੀ ਵਾਲੀ ਸੜਕ ਤੇ। ਤੇ ਹੁਣ ਆਪਾਂ ਜਾਵਾਂਗੇ ਨੈਣਾ ਦੇਵੀ, ਤੁਹਾਨੂੰ ਅਗਲੇ ਬਲੌਗ ਦੇ ਵਿੱਚ ਦਿਖਾਵਾਂਗੇ ਅਨੰਦਪੁਰ ਸਾਹਿਬ। ਤੇ ਹੁਣ ਆਪਾਂ ਜਾਵਾਂਗੇ ਨੈਣਾ ਦੇਵੀ, ਕਿਉਂਕਿ ਰਸ ਜ਼ਿਆਦਾ ਹੈਗਾ ਉਰੇ, ਕਿਉਂਕਿ ਕੱਲ੍ਹ ਨੂੰ ਨਾਲੇ ਹੋਲਾ ਮਹੱਲਾ ਹੈਗਾ, ਤੇ ਕੱਲ੍ਹ ਨੂੰ ਆਪਾਂ ਹੋਲੇ ਮਹੱਲੇ 'ਤੇ ਇੱਥੇ ਖੇਡਾਂਗੇ ਆ ਕੇ ਅਨੰਦਪੁਰ ਸਾਹਿਬ। ਤੇ ਅਗਲੇ ਬਲੌਗ ਦੇ ਵਿੱਚ ਤੁਹਾਨੂੰ ਹੋਲਾ ਮਹੱਲਾ, ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਦਿਖਾਵਾਂਗੇ। ਇਸ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਨੈਣਾ ਦੇਵੀ। ਆਹ ਦੇਖੋ ਨੈਣਾ ਦੇਵੀ ਇੱਥੋਂ 21 ਕਿਲੋਮੀਟਰ ਆ। ਗੁਰਦੁਆਰਾ ਕਿੱਲਾ ਫਤਿਹਗੜ੍ਹ ਸਾਹਿਬ ਇੱਧਰੋਂ ਵੀ ਆ ਜਾਊਗਾ ਗੁਰਦੁਆਰਾ ਸਾਹਿਬ, ਲੇਕਿਨ ਰਸ਼ ਜ਼ਿਆਦਾ ਹੈਗਾ, ਪਾਰਕਿੰਗ ਦਾ ਵੀ ਹੈ ਨਹੀਂ ਇੱਥੇ ਸਿਸਟਮ। ਤਾਂ ਆਪਾਂ ਹੁਣ ਨੈਣਾ ਦੇਵੀ ਨੂੰ ਜਾਵਾਂਗੇ, ਠੀਕ ਹੈ। ਇਸ ਬਲੌਗ ਦੇ ਵਿੱਚ ਤੁਹਾਨੂੰ ਨੈਣਾ ਦੇਵੀ ਦੇ ਦਰਸ਼ਨ ਕਰਾਵਾਂਗੇ। ਅਗਲੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਸ੍ਰੀ ਅਨੰਦਪੁਰ ਸਾਹਿਬ। ਅਗਲੇ ਬਲੌਗ ਦੇ ਵਿੱਚ ਅਨੰਦਪੁਰ ਸਾਹਿਬ ਦਾ ਹੋਲਾ ਮਹੱਲਾ ਦਿਖਾਵਾਂਗੇ। ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਵੀ ਸਾਰਾ ਦਿਨ ਆਪਾਂ ਉਰੇ ਰਵਾਂਗੇ, ਸ਼ੂਟ ਕਰਾਂਗੇ, ਠੀਕ ਹੈ ਜੀ। ਬਣੇ ਰਹੋ ਆਪਣੇ ਨਾਲ ਬਲੌਗ ਦੇ ਨਾਲ।
ਹਾਂਜੀ, ਵਿਊ ਦੇਖੋ ਜੀ ਕਿੰਨਾ ਸੋਹਣਾ ਆ ਰਿਹਾ ਹੈਗਾ। ਇਹ ਸਾਹਮਣੇ ਆਹ ਸਭ ਤੋਂ ਉੱਚਾ ਪਹਾੜ ਆ ਜਿਹੜਾ, ਇਹ ਮਾਤਾ ਨੈਣਾ ਦੇਵੀ ਦਾ ਮੰਦਿਰ ਹੈਗਾ। ਤੇ ਆਪਾਂ ਖੜ੍ਹੇ ਹਾਂ ਜਿਹੜੀਆਂ ਦੋ ਨਹਿਰਾਂ ਆਉਂਦੀਆਂ ਨੇਗੀਆਂ ਅਨੰਦਪੁਰ ਵਾਲੀ ਸਾਈਡ ਤੋਂ। ਤੇ ਇਹ ਟਰੈਕਟਰ ਆਏਗਾ ਗੁਰੂ ਕੀ ਲਾਹੌਰ ਤੋਂ, ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ, ਆਹ ਸਾਹਮਣੇ ਮਾਤਾ ਨੈਣਾ ਦੇਵੀ ਦਾ ਮੰਦਿਰ ਹੈ। ਤੇ ਅੱਗੇ ਚੱਲ ਕੇ ਦਿਖਾਣੇ ਆ, ਬਣੇ ਰਹੋ ਬਲੌਗ ਦੇ ਨਾਲ। ਹਾਂਜੀ, ਆਪਾਂ ਪਹੁੰਚ ਗਏ ਹੁਣ ਕੋਲਾਂ ਵਾਲੇ ਟੋਭੇ ਤੇ। ਅਨੰਦਪੁਰ ਸਾਈਡ ਤੋਂ ਆਪਾਂ ਆਏ ਆਂਗੇ, ਕੋਲਾਂ ਵਾਲੇ ਟੋਭੇ ਤੇ ਪਹੁੰਚ ਗਏ। ਤੁਸੀਂ ਦੇਖ ਸਕਦੇ ਹੋਗੇ ਜਿਹੜਾ ਆਪਣੇ ਬੈਕ ਸਾਈਡ ਤੇ ਆ, ਇਹ ਕੋਲਾਂ ਵਾਲਾ ਟੋਭਾ ਹੈਗਾ, ਠੀਕ ਹੈ। ਪਹਿਲਾਂ ਇੱਥੋਂ ਸੰਗਤ ਜੋ ਨੈਣਾ ਦੇਵੀ ਦਰਸ਼ਨ ਕਰਨ ਆਉਂਦੀ ਸੀ, ਪਹਿਲਾਂ ਇੱਥੋਂ ਤੁਰ ਕੇ ਜਾਂਦੀ ਹੁੰਦੀ ਸੀਗੀ, ਤੇ ਹੁਣ ਬਸ ਸਾਧਨ ਉੱਪਰ ਜਾਣ ਲੱਗ ਗਏ ਮੰਦਿਰ ਕੋਲੇ, ਬਿਲਕੁਲ ਮੰਦਿਰ ਦੇ ਨਜ਼ਦੀਕ ਜਾਂਦੇ ਨੇਗੇ। ਆਹਾ ਜੀ ਕੋਲਾਂ ਵਾਲਾ ਟੋਭਾ ਸਭ ਤੋਂ। ਹਾਂਜੀ, ਆਪਾਂ ਪਹੁੰਚ ਗਏ ਆਂਗੇ ਇਸ ਟਾਈਮ ਤੇ ਨੈਣਾ ਦੇਵੀ। ਨੈਣਾ ਦੇਵੀ ਕੁਛ ਇੱਥੋਂ ਰਹਿ ਗਿਆ 15-20 ਮਿੰਟਾਂ ਦਾ ਰਾਹ ਰਹਿ ਗਿਆ ਹੈਗਾ, 10 ਕਿਲੋਮੀਟਰ ਹੈਗਾ। ਤੁਸੀਂ ਦੇਖ ਸਕਦੇ ਹੋਗੇ ਆਪਾਂ ਕਾਫੀ ਹਾਈਟ ਤੇ ਖੜੇ ਆਂਗੇ। ਆ ਦੇਖੋ ਬੈਕ ਸਾਈਡ ਤੇ ਪਹਾੜੀ ਏਰੀਆ, ਘਰ ਥੋੜੇ ਥੋੜੇ ਲੱਗਦੇ ਨੇਗੇ, ਤੁਸੀਂ ਦੇਖ ਸਕਦੇ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਆਂਗੇ ਨੈਣਾ ਦੇਵੀ। ਸਾਹਮਣੇ ਆ ਜਿਹੜੀ ਇਹ ਬਿਲਡਿੰਗ ਹੈ, ਇਹ ਪਾਰਕਿੰਗ ਹੈ, ਮੋਟਰਸਾਈਕਲਾਂ ਦੀ ਪਾਰਕਿੰਗ ਹੈਗੀ ਇਹ, ਠੀਕ ਹੈ। ਤੇ ਇਹਦੇ ਉੱਪਰਲੀ ਸਾਈਡ ਇਹ ਉੱਪਰ ਜਾਂਦੀਆਂ ਨੇ ਬੱਸਾਂ, ਇਹ ਉੱਪਰਲੀ ਸਾਈਡ ਇਹਦੇ ਅੱਗੇ ਜਾ ਕੇ ਪਾਰਕਿੰਗ ਹੈਗੀ, ਉਹ ਬੱਸ ਸਟੈਂਡ ਹੈਗਾ। ਆਹ ਦੇਖੋ ਕਾਫੀ ਜ਼ਿਆਦਾ ਸੰਗਤ ਆਈ ਹੋਈ ਹੈ ਮਾਤਾ ਨੈਣੀ ਦੇ ਮੱਥਾ ਟੇਕਣ ਵਾਸਤੇ, ਤੁਸੀਂ ਦੇਖ ਸਕਦੇ ਹੋਗੇ। ਤੇ ਉਹ ਸਾਹਮਣੇ ਹੈਗਾ ਮਾਂ ਨੈਣਾ ਦੇਵੀ ਦਾ ਮੰਦਿਰ, ਤੁਸੀਂ ਦੇਖ ਸਕਦੇ ਹੋਗੇ। ਉਹ ਇੱਥੇ ਹੀ ਪਾਰਕਿੰਗ ਹੋ ਜਾਂਦੀਆਂ ਗੱਡੀਆਂ, ਇਹ ਸਾਹਮਣੇ ਗੱਡੀਆਂ ਮੋਟਰਸਾਈਕਲ ਪਾਰਕਿੰਗ ਕਰਕੇ ਅਗਲੇ ਵੈਸੇ ਸੜਕ ਰਸਤਾ ਪੈਦਲ ਜਾਂਦਾ ਉੱਥੋਂ ਹੀ ਵਗ ਜਾਂਦੇ ਨੇ, ਨਹੀਂ ਦੀ ਇਹ ਮੋਟਰਸਾਈਕਲ ਗੱਡੀਆਂ ਉਹ ਸਾਹਮਣੇ ਜਿਹੜਾ ਰਾਹ ਜਾਂਦਾ ਉੱਥੇ ਤੁਰ, ਉਹ ਉੱਥੋਂ ਫਿਰ ਐਂ ਮੁੜਿਆ ਆ, ਫਿਰ ਇਹਦੇ ਕੋਲੇ ਵਗ ਜਾਂਦਾ ਮੰਦਿਰ ਦੇ, ਬਿਲਕੁਲ ਨਜ਼ਦੀਕ ਵਗ ਜਾਂਦਾ ਮੰਦਿਰ ਦੇ। ਤੇ ਜਿਹਨੇ ਉੱਪਰ ਆਪਦਾ ਸਾਧਨ ਲੈ ਕੇ ਜਾਣਾ ਉੱਪਰ ਲਿਜਾ ਸਕਦਾ ਗਾ। ਹਾਂਜੀ ਬਾਈ ਜੀ, ਆਪਾਂ ਪਹੁੰਚ ਗਏ ਆਂਗੇ ਮਾਤਾ ਨੈਣਾ ਦੇਵੀ ਦਰਬਾਰ, ਤੇ ਆਪਾਂ ਹੁਣ ਦੁਕਾਨਾਂ ਵਿੱਚ ਦੀ ਜਾ ਰਹੇ ਆਂਗੇ। ਤੁਸੀਂ ਦੇਖ ਸਕਦੇ ਹੋਗੇ ਆਪਣੇ ਬੈਕ ਸਾਈਡ ਤੇ ਸਾਰੀਆਂ ਦੁਕਾਨਾਂ ਨੇ।
ਆ ਦੇਖੋ, ਥੱਲੇ ਜਿੱਥੇ ਪਾਰਕਿੰਗ ਉੱਥੇ ਭੀੜ ਜ਼ਿਆਦਾ ਹੈਗੀ, ਮਸਾਂ ਮੋਟਰਸਾਈਕਲ ਪਾਰਕਿੰਗ ਹੋਏ ਨੇ ਉੱਥੇ, ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ। ਦੇਖੋ, ਇਹ ਮਾਤਾ ਦਾ ਸਮਾਨ ਮਿਲਦਾ ਹੈਗਾ, ਪ੍ਰਸ਼ਾਦ ਵਗੈਰਾ ਸਾਰਾ ਕੁਝ ਇੱਥੇ ਮਿਲਦਾ ਹੈਗਾ। ਹਾਂਜੀ, ਜੈ ਮਾਤਾ ਦੀ। ਬਸ ਆਏ ਆਪਾਂ ਅਨੰਦਪੁਰ ਸੀਗੇ, ਲੇਕਿਨ ਉਹੀ ਗੱਲ, ਜਿਹੜਾ ਕੁਛ ਕਹਿੰਦਾ ਮਨਜ਼ੂਰ ਹੁੰਦਾ ਮਾਤਾ ਨੂੰ। ਮਾਤਾ ਨੇ ਐਂ ਹੋ ਰਿਹਾ ਸੀ ਮਾਤਾ ਮੈਨੂੰ ਭੁੱਲ ਗਈ, ਐਂ ਲੱਗਦਾ ਸੀ ਮਾਤਾ ਭੁੱਲ ਗਈ ਮੈਨੂੰ, ਲੇਕਿਨ ਮਾਤਾ ਨਹੀਂ ਭੁੱਲੀ ਹੈਗੀ। ਹੁਣ ਆਪਾਂ ਪਹੁੰਚ ਗਏ ਮੰਦਿਰ ਦੇ ਵਿੱਚ। ਹਾਂਜੀ ਸੰਗਤ ਜੀ, ਆਪਾਂ ਪਹੁੰਚ ਗਏ ਹੈਗੇ ਮਾਤਾ ਨੈਣਾ ਦੇਵੀ ਮੰਦਿਰ। ਜੈ ਮਾਤਾ ਦੀ। ਲੋ ਜੀ, ਹੁਣ ਆਪਾਂ ਮਾਤਾ ਦੇ ਮੰਦਿਰ ਜਾ ਰਹੇ ਹਾਂ। ਜੈ ਮਾਤਾ ਦੀ। ਦੇਖੋ ਜੀ, ਕਾਫੀ ਜ਼ਿਆਦਾ ਰਸ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਆਹ ਦੇਖੋ, ਕਾਫੀ ਰਸ ਹੈਗਾ ਤੇ 7 ਵਜੇ ਦਾ ਟਾਈਮ ਆ ਜੀ। ਦੇਖੋ, ਪਿੱਪਲ ਦੇ ਇੱਕ ਵੀ ਪੱਤਾ ਨਹੀਂ ਹੈਗਾ ਹਰਾ, ਇੱਕ ਵੀ ਪੱਤਾ ਨਹੀਂ ਹੈਗਾ ਹਰਾ ਪਿੱਪਲ ਦੇ, ਤੁਸੀਂ ਦੇਖ ਸਕਦੇ ਹੋਗੇ। ਚੱਲ ਭਰਾ। ਹਾਂਜੀ ਸੰਗਤ ਜੀ, ਆਪਾਂ ਮੱਥਾ ਟੇਕ ਲਿਆ ਤੇ ਕਿਉਂਕਿ ਅੰਦਰ ਦਾ ਤੁਹਾਨੂੰ ਪਤਾ ਵੀਡੀਓ ਬਣਾਉਣ ਨਹੀਂ ਦਿੰਦੇ। ਆਹ ਦੇਖੋ, ਇਹ ਧੂਣਾ ਚੱਲ ਰਿਹਾ ਹੈਗਾ ਤੇ ਆਹ ਗੇਟ ਉਹ ਹੈ ਜੀ ਜਿੱਥੋਂ ਜਿਉਣੇ ਮੋੜ ਨੇ ਛਾਲ ਮਾਰੀ ਸੀ, ਕਿਉਂਕਿ ਹੁਣ ਤਾਂ ਹਨੇਰਾ ਹੋ ਰਿਹਾ, ਫਿਰ ਦਿਖਦਾ ਤਾਂ ਹੈ ਨਹੀਂ ਕੁਛ। ਓਏ ਹਾਂਜੀ ਦੋਸਤੋ, ਆਪਾਂ ਮਾਤਾ ਨੈਣਾ ਦੇਵੀ ਮੱਥਾ ਟੇਕ ਕੇ ਆਏ ਤੇ ਆਪਾਂ ਨੂੰ ਰੂਮ ਮਿਲ ਗਿਆ, ਬਹੁਤ ਵਧੀਆ ਰੂਮ ਮਿਲਿਆ। ਤੇ ਆ ਦੇਖੋ ਕੁਆਲਿਟੀ ਰੂਮ ਦੇ ਬਹੁਤ ਵਧੀਆ, ਚਾਰਜ ਵਗੈਰਾ ਦੇਖੋ, ਬੈੱਡ ਵਗੈਰਾ ਬਹੁਤ ਵਧੀਆ, ਕਿਉਂਕਿ ਹਰਾਸਮੈਂਟ ਇੰਨੇ ਹੋਏ ਆ, ਕਿਉਂਕਿ ਅੱਜ ਸਵੇਰ ਦਾ ਮੈਂ 6 ਵਜੇ ਦਾ ਘਰੋਂ ਚੱਲਿਆ ਹੋਇਆ ਹੈਗਾ, ਦੇਖ ਲਓ 9 ਵੱਜ ਗਏ, ਠੀਕ ਹੈ। ਤੇ ਵੀ ਨੀਂਦ ਚੰਗੀ ਲੈ ਲਈਏ। ਤੇ ਨਾਲ ਦਾ ਵੀਰਾ ਕਹਿੰਦਾ ਵੀ ਆਪਾਂ ਰੂਮ ਲੈ ਕੇ, ਉਹਦਾ ਮੈਂ ਟੈਂਟ ਵੀ ਲਿਆਇਆ ਸੀ, ਤੁਹਾਨੂੰ ਪਤਾ ਹੀ ਹੈ ਆਪਣੇ ਕੋਲ ਟੈਂਟ ਹੈਗਾ ਹੈਗਾ, ਲੇਕਿਨ ਸਵਾਦ ਜਿਹਾ ਨਹੀਂ ਆਉਂਦਾ ਹੈਗਾ, ਕਿਉਂਕਿ ਹੁਣ ਰੂਮ ਦੇ ਵਿੱਚ ਚਾਰਜ ਵਗੈਰਾ ਵੀ ਲਾ ਲਾਂਗੇ ਆਪਾਂ, ਠੀਕ ਹੈ, ਨਹਾਉਣ ਧੋਣ ਨੂੰ, ਲੈਟਰਨ ਬਾਥਰੂਮ ਸਭ ਕੁਝ ਹੁੰਦਾ, ਐਡਜਸਟ ਹੁੰਦਾ।
ਪੈਂਡਾ ਕੱਢਿਆ ਅੱਜ।
ਤੇ ਅੱਜ ਬਾਹਲੇ ਥੱਕ ਗਏ, ਜ਼ਿਆਦਾ ਸਫ਼ਰ ਵੀ ਮਤਲਬ 350 400 ਕਿਲੋਮੀਟਰ ਵਾਂਗੂ ਚੱਲ ਗਿਆ ਅੱਜ ਮੋਟਰਸਾਈਕਲ। ਤੇ ਮਿਲਦੇ ਆ ਤੁਹਾਨੂੰ ਫਿਰ ਨਵੇਂ ਬਲੌਗ ਦੇ ਵਿੱਚ। ਤਬ ਤੱਕ ਸਾਰੇ ਭੈਣਾਂ ਦਾ ਭਰਾਵਾਂ ਦਾ ਧੰਨਵਾਦ।